ਵੀਡੀਓ 'ਚ ਵੇਖੋ।
ਹਾਂਜੀ ਤਨਵੀਰ ਸਿੰਘ ਜੀ, ਤੁਸੀਂ ਇੱਥੇ ਕੀ ਕਰਦੇ ਪਏ ਹੋ?
ਅਸੀਂ ਟੋੜੀ ਦੇ ਆਂਡਿਆਂ ਦੇ ਆਲੇ ਦੁਆਲੇ ਡੰਡੇ ਲਾਉਂਦੇ ਆ।
ਅੱਛਾ ਅੱਛਾ, ਇਹ ਕਿਉਂ ਲਾਉਂਦੇ ਹੋ ਤੁਸੀਂ?
ਉਹ ਕਿ ਟਰੈਕਟਰ ਦੇ ਨਾਲ ਪੈਲੀ ਵਾਹੁਣੀ ਆ ਤੇ ਉਹ ਵਿੱਚ ਉਹ ਨਾ ਹੋ ਜਾਣ।
ਟੁੱਟ ਨਾ ਜਾਣ।
ਟੁੱਟ ਨਾ ਜਾਣ।
ਠੀਕ ਆ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇੱਥੇ ਅੰਡੇ ਨੇ?
ਪਹਿਲੇ ਰੂੜੀ ਪਾਣ ਆਏ ਸੀਗੇ ਇੱਥੇ, ਤਾਂ ਪਤਾ ਲੱਗ ਗਿਆ।
ਰੂੜੀ ਪਾਈ ਸੀ ਖੇਤ ਦੇ ਵਿੱਚ?
ਹਾਂਜੀ।
ਅੱਛਾ ਅੱਛਾ, ਠੀਕ ਹੈ, ਬਹੁਤ ਚੰਗਾ ਕੰਮ ਕਰ ਰਹੇ ਹੋ। ਬਾਕੀ ਵੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੇ ਆਪਣੇ ਖੇਤਾਂ 'ਚ ਦੇਖ ਲਿਆ ਕਰੋ, ਕਿਸੇ ਪੰਛੀ ਨੇ ਅੰਡੇ ਨਾ ਦਿੱਤੇ ਹੋਣ, ਕਿਉਂਕਿ ਇਹ ਬੇਜ਼ਬਾਨ ਹੁੰਦੇ ਨੇ ਵਿਚਾਰੇ, ਨਹੀਂ ਪਤਾ ਹੁੰਦਾ। ਤੇ ਇਸ ਕਰਕੇ ਧਿਆਨ ਰੱਖਿਆ ਕਰੋ ਤੇ ਇਹਨਾਂ ਦੀ ਸੇਫਟੀ ਸਾਡਾ ਫਰਜ਼ ਆ। ਤੇ ਇਸ ਕਰਕੇ ਸਾਡਾ ਤਨਵੀਰ ਸਿੰਘ ਕਰ ਰਿਹਾ ਸੇਫਟੀ ਇਹਨਾਂ ਦੀ। ਖਿਆਲ ਰੱਖਾਂਗੇ ਕਿ ਇਹਦੇ ਉੱਪਰ ਟਰੈਕਟਰ ਜਿਹੜਾ ਨਾ ਚੜ੍ਹਿਆ ਜਾਵੇ।